पाकिस्तान पिछे जॻह पाकिस्तानूदा Zindabad Zindabad भारत माता जी भारत माता जी भारत माता जी बड़ी निंद है अॼु जहिड़ा भारत हर नागरिक ਉਹ ਇਸ ਗੱਲ ਤੋਂ ਪੂਰਾ ਗੁੱਸੇ ਦੇ ਵਿੱਚ ਹੈ ਅਸੀਂ ਸਾਰੀਆਂ ਪਾਰਟੀਆਂ ਦੇ ਲੋਕ ਸਾਰੇ ਦੇਸ਼ ਵਾਸੀ ਇਸ ਮਸਲੇ ਦੇ ਉੱਪਰ ਬਿਲਕੁਲ ਇੱਕ ਇਕੱਠੇ ਆ ਸੋ ਅਸੀਂ ਉਸ ਗੱਲ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਪਾਕਿਸਤਾਨ ਦੇ ਆਗਾਮਾ ਨੂੰ ਜਿਹੜੇ ਆਈਐਸ ਦੇ ਆਈਐਸ ਦੇ ਆਗਾਂ ਨੇ ਉਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਪਾਕਿਸਤਾਨ ਛੋਟਾ ਜਿਹਾ ਦੇਸ਼ ਹੈ ਔਰ ਭੁੱਖਾ ਮਰ ਰਿਹਾ ਦੇਸ਼ ਹੈ ਤੇ ਹਿੰਦੁਸਤਾਨ ਇੱਕ ਵਿਕਸਤ ਦੇਸ਼ ਹੈ ਹਿੰਦੁਸਤਾਨ ਨਾਲ ਪੰਗਾ ਲੈਣਾ ਉਹਨੂੰ ਮਹਿੰਗਾ ਪੈ ਸਕਦਾ ਹੈ ਹਿੰਦੁਸਤਾਨ ਨਹੀਂ ਚਾਹੁੰਦਾ ਕਿ ਸਾਡੇ ਦੇਸ਼ ਦੇ ਨਾਲ ਅਸੀਂ ਕਿਸੇ ਦੀ ਬਰਬਾਦੀ ਕਰੀਏ ਸੋ ਜਿਸ ਤਰ੍ਹਾਂ ਦੀ ਉਹਨਾਂ ਦੇ ਕਾਰਨਾਮੇ ਨੇ ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਆਪਣੇ ਆਪਣਾ ਮੂੰਹ ਜਿਹੜਾ ਪਾਕਿਸਤਾਨ ਵਾਲਿਆਂ ਨੇ ਹਿੰਦੁਸਤਾਨ ਦਾ ਮੂੰਹ ਜਿਹੜਾ ਆਪਣੇ ਬਲ ਕਰਵਾ ਲਿਆ ਤੇ ਉਹਨਾਂ ਨੂੰ ਇਹ ਮਹਿੰਗਾ ਪੈਣਾ ਤੇ ਇਸ ਕਰ ਤੋਂ ਬਾਜ਼ਾੜਾ ਨਹੀਂ ਜਾ। ਪਾਕਿਸਤਾਨ ਤੋਂ ਧਮਕੀ ਵੀ ਦੇ ਰਿਹਾ ਜੀ ਇੰਡੀਆ ਨੂੰ ਪਾਕਿਸਤਾਨ ਦਾ ਇੱਕ ਜਿਵੇਂ ਝੂਠਾ ਬੰਦਾ ਝੂਠਾ ਬੰਦਾ ਇੱਕ ਆਪਣੀ ਗੱਲ ਕਹਿਣੀ ਚਾਹੁੰਦਾ ਹੁੰਦਾ ਝੂਠਾ ਕਬਰਾੜ ਚਾ ਕੇ ਘਰਿਆ ਸੋ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਸੋਚ ਲੈਣਾ ਚਾਹੀਦਾ ਕਿ ਹਿੰਦੁਸਤਾਨ ਦੇ ਜਿਹੜੇ ਲੋਕ ਨੇ ਉਹ ਇੱਕ ਜੁੱਟ ਨੇ ਸਈ ਤੇ ਪਾਰਟੀਆਂ ਪਾਵਾ ਜਿੰਨੀਆਂ ਮਰਜ਼ੀ ਨੇ ਧਰਮ ਪਾਵਾ ਜਿੰਨੇ ਮਰਜ਼ੀ ਨੇ ਪਰ ਇੱਥੇ ਇੱਕ ਦੂਜੇ ਨਾਲ ਧਰਮ ਦਾ ਜਿਹੜਾ ਹੈ ਇੱਕ ਦੂਜੇ ਨਾਲ ਨੌ ਮਾਨਸ ਦਾ ਰਿਸ਼ਤਾ ਹੈ ਤੇ ਅਸੀਂ ਸਾਰੇ ਧਰਮ Hindu, Muslim, Sikh, Sai ਸਾਰੇ ਇੱਕ ਆ ਤੇ ਪਾਕਿਸਤਾਨ ਨੂੰ ਇਸ ਦੀ ਗੱਲ ਤੋਂ ਸਮਝ ਜਾਣਾ ਚਾਹੀਦਾ ਹੈ ਕਿ ਬਹੁ ਧਰਮੀ ਦੇਸ਼ ਹੈ ਤੇ ਫਿਰ ਵੀ ਇੱਕ ਅਜਿਹੇ ਪਾਕਿਸਤਾਨ ਵਰਗੇ ਪਾਕਿਸਤਾਨ ਵਰਗੇ ਦੇਸ਼ ਨੂੰ ਉਡਾਉਣ ਵਾਸਤੇ ਪਾਕਿਸਤਾਨ ਵਰਗੇ ਦੇਸ਼ ਨੂੰ ਛੱਡ ਤੋਂ دہشت ਜਿਹੜੀ دہشت ਦਾ ਮਾਹੌਲ ਬਣਾਉਂਦੇ ਉਹ ਨਹੀਂ ਬਣਾਉਣਾ ਚਾਹੀਦਾ ਕਿਉਂਕਿ ਹਿੰਦੁਸਤਾਨੀ ਬਹੁਤ ਸ਼ਕਤੀਸ਼ਾਲੀ ਇੱਕ ਦੇਸ਼ ਹੈ ਸੋ ਇਸ ਤੋਂ ਡਰਨਾ ਚਾਹੀਦਾ ਉਹਨਾਂ ਕੀ ਲੱਗਦਾ ਹਿੰਦੁਸਤਾਨ ਜਵਾਬ ਦੇਣਾ ਚਾਹੀਦਾ ਚੀਜ਼ ਤੇ ਜ਼ਰੂਰ ਦੇਣਾ ਚਾਹੀਦਾ ਜਵਾਬ ਦੇਣਾ ਚਾਹੀਦਾ ਕਿਉਂਕਿ ਜਿਹੜੇ ਸਾਡੇ ਨਾਗਰਿਕ ਨੇ ਸਾਡਾ ਇੱਕ ਇੱਕ ਨਾਗਰਿਕ ਬੜਾ ਕੀਮਤੀ ਹੈ ਤੇ ਜਿਹੜੀਆਂ ਸਾਡੇ ਉਥੇ ਜਿਹੜੇ ਸਾਡੇ ਨੌਜਵਾਨ ਉਥੇ ਗਏ ਹੋਏ ਸੀ ਕਿ ਦੇਸ਼ ਦੇ ਕੋਨੇ ਕੋਨੇ ਤੋਂ ਉਹ ਜਿਹੜੇ ਸਾਡੇ ਨੇ ਉਹ ਸਾਡੇ ਦਿਲਾਂ ਦੇ ਟੁਕੜੇ ਨੇ ਸਾਡੇ ਹਿੰਦੁਸਤਾਨ ਦੀ ਜਿੰਦ ਜਾਨ ਨੇ ਤੇ ਜੇ ਹਿੰਦੁਸਤਾਨ ਦੇ ਵਿੱਚ ਆ ਕੇ ਕਿਸਤਾਂ ਦੀ ਘਟਨਾ ਕਰਦਾ ਤਾਂ ਉਹਨੂੰ ਜਵਾਬ ਦੇਣਾ ਤਾਂ ਪੈਂਦਾ ਹੀ ਯਾਰ ਕੀ ਕਹਿਣਾ ਚਾਹੇ ਅੱਜ ਸਮੂਹ ਨਾਬਾ ਨਿਵਾਸੀਆ ਵੱਲੋਂ ਅਰਦਾਸ ਚੈਰੀਟੇਬਲ ਟਰਸਟ ਵੱਲੋਂ ਜਿਹੜੇ ਪਿਛਲੇ ਦਿਨੀ ਬਹੁਤ ਮੰਦਭਾਗੀ ਘਟਨਾ ਹੋਈ ਹੈ 22 ਤਰੀਕ ਨੂੰ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਦੇਖੋ ਬਹੁਤ ਮਾੜਾ ਇੱਕ ਦੂਜੀ ਤੀਜੀ ਬਾਰੇ ਵਿਵਹਾਰ ਕਰਿਆ ਪਾਕਿਸਤਾਨ ਨੇ। ਸੋ ਅਸੀਂ ਤਾਂ ਇਹੀ ਮੰਗ ਕਰਦੇ ਆ ਕਿ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ। ਜੋ ਵੀ ਇਹ ਸਾਜ਼ਿਸ਼ ਦੇ ਪਿੱਛੇ ਨੇ ਚਾਹੇ ਕੋਈ ਵੀ ਆ ਚਾਹੇ ਉਹ ਸਿਆਸੀ ਬੰਦਾ ਚਾਹੇ ਕੋਈ ਵੀ ਆ ਉਹਨਾਂ ਨੂੰ ਜ਼ਰੂਰ ਸਜ਼ਾ ਮਿਲਣੀ।